ਲਓ ਵੀ ਦੋਸਤੋ ਤੇ ਮਿੱਤਰੋ, ਅਸੀਂ ਪਹੁੰਚ ਗਏ ਹਾਂ ਰੋਹਤਕ। ਰੋਹਤਕ ਦਾ ਤੁਹਾਨੂੰ ਮੈਂ ਮਾਹੌਲ ਚਾਲ ਦਿਖਾਉਣਾ ਵਾ ਕੀ ਆ। ਤੇ ਆਹ ਦੇਖੋ, ਆਪਣੇ ਤਾਂ ਕੰਮਕਾਰ ਬਹੁਤ ਜ਼ਿਆਦੇ ਹਨਾ, ਮਤਲਬ ਇੱਧਰ ਹਨਾ ਜ਼ਮੀਨਾਂ ਖਾਲੀ ਪਈਆਂ ਹਨ, ਬਿਲਕੁਲ ਖਾਲੀ। ਤੁਸੀਂ ਦੇਖੋ ਹਨ ਫੁੱਲ ਖਾਲੀ ਪਈਆਂ ਨੇ, ਮਤਲਬ ਦੂਰ ਨੇੜੇ ਤੱਕ, ਮਤਲਬ ਉਹ ਟਰੈਕਟਰ ਸਾਹਮਣੇ ਦੇਖਦਾ ਸਵਰਾਜ। ਮਤਲਬ ਇੱਧਰ ਫੈਕਟਰੀ ਏਰੀਆ ਹੈ ਨਹੀਂ, ਮਤਲਬ ਸ਼ਾਂਤ ਇਲਾਕਾ ਵਾ। ਜਾਣੀ ਕਿ ਆਪਣਾ ਅਹ, ਜਿਹੜਾ ਪੰਜਾਬ ਆ ਇਸ ਟਾਈਮ ਚਾਲੀ ਸਾਲ ਪਹਿਲਾਂ ਤੋਂ ਐਵੇਂ ਦਾ ਪੰਜਾਬ ਸੀਗਾ ਜਿਹੜਾ ਹੁਣ ਇੱਥੇ ਹਰਿਆਣੇ ਦੇ ਵਿੱਚ ਆ। ਤੇ ਦੋਸਤੋ ਤੇ ਮਿੱਤਰੋ, ਬਣੇ ਰਹੋ ਸਾਡੇ ਨਾਲ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਘੈਂਟ ਘੈਂਟ ਚੀਜ਼ਾਂ ਤੇ ਤੁਹਾਨੂੰ ਮੈਂ ਬੰਦੇ ਮਿਲਾਉਣਾ। ਨਹੀਂ ਚਾਰਾਂ ਬੰਦੇ ਵਰਗੇ ਦੋ ਬੰਦੇ ਤੇ ਤੇ ਆ ਸਾਹਿਬ ਹੁਣੀ ਨੇ, ਇੱਧਰ ਚਾਚਾ ਜੀ ਹੁਣੇ, ਇੱਧਰ ਆਪਣੇ ਭਰਾ ਛੋਟਾ ਤੇ ਜਵਾਕ ਚੱਲੇ ਸਾਡੇ। ਆਹ ਦੇਖੋ ਉਧਰ।